ਅ, ਅ, ਅੱਜ ਹੰਡੇਸਰੇ ਤੋਂ ਨਗਲਾ ਜਿਹੜਾ ਸੜਕ ਦੇ ਉੱਪਰ ਆ ਲੁੱਕ ਪਾਉਣ ਦਾ ਜਿਹੜਾ ਕੰਮ ਸ਼ੁਰੂ ਹੋਇਆ, ਇੱਕ ਪੁਆਇੰਟ ਪੰਤਾਲੀ ਤੇ ਚੌਂਤੀ ਲੱਖ ਦੇ ਕਰੀਬ, ਪੈਂਤੀ ਲੱਖ ਦੇ ਕਰੀਬ ਜਿਹੜਾ ਇਹ ਤੇ ਲਾਗਤ ਆਉਣੀ ਹੈ।
ਪੈਂਤੀ
ਔਰ ਬਹੁਤ ਪਿਛਲੇ ਕਈ ਸਾਲਾਂ ਤੋਂ, ਮੇਰਾ ਖਿਆਲ ਹੈ ਮਾਮਾ ਕਿੰਨੀ ਕੁ ਦੇਰ ਹੋ ਗਈ ਇਸ ਸੜਕ ਨੂੰ ਬਣੀ ਨੂੰ?
ਅਠਾਨਵੇਂ ਨੜਿਨਵੇਂ
ਅਠਾਨਵੇਂ ਤੋਂ ਬਾਅਦ ਇਹ ਪਹਿਲੀ ਵਾਰੀ ਲੁੱਕ ਬਜਰੀ ਪਈ ਹੈ ਔਰ ਪਿੰਡ ਵਾਲਿਆਂ ਦੀ ਬਹੁਤ ਲੰਬੀ ਮੰਗ ਸੀਗੀ, ਕਿਉਂਕਿ ਹੰਡੇਸਰੇ ਤੋਂ ਨਗਲੇ ਜਾਣ ਵਾਲੇ ਲੋਕਾਂ ਨੂੰ ਸੜਕ ਤੇ ਬਹੁਤ ਧੱਕੇ ਖਾਣੇ ਪੈਂਦੇ ਸੀ। ਇਸ ਕਰਕੇ ਪਿੰਡ ਨੂੰ ਸੁਗਾਤ ਹੀ ਹੈ ਔਰ ਬਾਕੀ ਰਹਿੰਦੀਆਂ ਸੜਕਾਂ ਵੀ ਹਲਕੇ ਦੀਆਂ ਮਾਰਚ ਤੋਂ ਪਹਿਲਾਂ ਪਹਿਲਾਂ ਸਾਰੀਆਂ ਪੂਰੀਆਂ ਕਰਕੇ ਦਿੱਤੀਆਂ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਸਾਨੂੰ ਮਾਣ ਹੈ ਜੀ ਆਪ ਤੇ, ਇੰਨੀ ਲੰਬੀ ਮੰਗ ਆਪਨੇ ਪੂਰੀ ਕੀਤੀ ਹੈ, ਆਪਦਾ ਬਹੁਤ
ਕੁਛ ਨਹੀਂ ਯਾਰ, ਮੈਂ ਤਾਂ ਲੇਟ ਹੋ ਗਿਆ ਬਾਈ, ਪਿੱਛੇ ਹੋਣਾ ਤਾਂ ਤੋਂ ਅਸੀਂ ਆਪ ਲੇਟ ਹੋ ਗਏ ਕਾਫੀ ਨਾ ਪਿੱਛੇ।
ਜਦੋਂ ਗ੍ਰਿਡ ਬਣਿਆ ਤਾਂ ਜੀ ਉਸ ਟਾਈਮ ਦੀ ਬਣੀ ਹੋਈ ਹੈ। ਉਸ ਤੋਂ ਬਾਅਦ ਰੋੜਾ
ਬਸ ਆਪ ਹੀ ਨੇ
ਕੋਈ ਗੱਲ
ਹੀ ਚੁਭ ਰਿਹਾ ਤਾ।
ਆਪ ਹੀ ਨੇ ਝੰਡਾ
ਰੋਡ
ਇਹ ਅ, ਅ, ਅੱਜ ਹੰਡੇਸਰੇ ਤੋਂ ਨਗਲਾ ਜਿਹੜਾ ਸੜਕ ਦੇ ਉੱਪਰ ਆ ਲੁੱਕ ਪਾਉਣ ਦਾ ਜਿਹੜਾ ਕੰਮ ਸ਼ੁਰੂ ਹੋਇਆ, ਇੱਕ ਪੁਆਇੰਟ ਪੰਤਾਲੀ ਤੇ ਚੌਂਤੀ ਲੱਖ ਦੇ ਕਰੀਬ,
ਕੱਢਿਆ।
ਪੈਂਤੀ
ਪੈਂਤੀ ਲੱਖ ਦੇ ਕਰੀਬ ਜਿਹੜਾ ਇਹ ਤੇ ਲਾਗਤ ਆਉਣੀ ਹੈ। ਔਰ ਬਹੁਤ ਪਿਛਲੇ ਕਈ ਸਾਲਾਂ ਤੋਂ, ਮੇਰਾ ਖਿਆਲ ਹੈ ਮਾਮਾ ਕਿੰਨੀ ਕੁ ਦੇਰ ਹੋ ਗਈ ਇਸ ਸੜਕ ਨੂੰ ਬਣੀ ਨੂੰ?
ਅਠਾਨਵੇਂ ਨੜਿਨਵੇਂ
ਅਠਾਨਵੇਂ ਤੋਂ ਬਾਅਦ ਇਹ ਪਹਿਲੀ ਵਾਰੀ ਲੁੱਕ ਬਜਰੀ ਪਈ ਹੈ ਔਰ ਪਿੰਡ ਵਾਲਿਆਂ ਦੀ ਬਹੁਤ ਲੰਬੀ ਮੰਗ ਸੀਗੀ, ਕਿਉਂਕਿ ਹੰਡੇਸਰੇ ਤੋਂ ਨਗਲੇ ਜਾਣ ਵਾਲੇ ਲੋਕਾਂ ਨੂੰ ਸੜਕ ਤੇ ਬਹੁਤ ਧੱਕੇ ਖਾਣੇ ਪੈਂਦੇ ਸੀ। ਇਸ ਕਰਕੇ ਪਿੰਡ ਨੂੰ ਸੁਗਾਤ ਹੀ ਹੈ ਔਰ ਬਾਕੀ ਰਹਿੰਦੀਆਂ ਸੜਕਾਂ ਵੀ ਹਲਕੇ ਦੀਆਂ ਮਾਰਚ ਤੋਂ ਪਹਿਲਾਂ ਪਹਿਲਾਂ ਸਾਰੀਆਂ ਪੂਰੀਆਂ ਕਰਕੇ ਦਿੱਤੀਆਂ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਸਾਨੂੰ ਮਾਣ ਹੈ ਜੀ ਆਪ ਤੇ, ਇੰਨੀ ਲੰਬੀ ਮੰਗ ਆਪਨੇ ਪੂਰੀ ਕੀਤੀ ਹੈ, ਆਪਦਾ ਬਹੁਤ
ਕੁਛ ਨਹੀਂ ਯਾਰ, ਮੈਂ ਤਾਂ ਲੇਟ ਹੋ ਗਿਆ ਬਾਈ, ਪਿੱਛੇ ਹੋਣਾ ਤਾਂ ਤੋਂ ਅਸੀਂ ਆਪ ਲੇਟ ਹੋ ਗਏ ਕਾਫੀ ਨਾ ਪਿੱਛੇ।
ਜਦੋਂ ਗ੍ਰਿਡ ਬਣਿਆ ਤਾਂ ਜੀ ਉਸ ਟਾਈਮ ਦੀ ਬਣੀ ਹੋਈ ਹੈ। ਉਸ ਤੋਂ ਬਾਅਦ ਰੋੜਾ
ਬਸ ਆਪ ਹੀ ਨੇ
ਕੋਈ ਗੱਲ
ਹੀ ਚੁਭ ਰਿਹਾ ਤਾ।
ਆਪ ਹੀ ਨੇ ਝੰਡਾ
ਰੋਡ
ਇਹ ਅ, ਅ, ਅੱਜ ਹੰਡੇਸਰੇ ਤੋਂ ਨਗਲਾ ਜਿਹੜਾ ਸੜਕ ਦੇ ਉੱਪਰ ਆ ਲੁੱਕ ਪਾਉਣ ਦਾ ਜਿਹੜਾ ਕੰਮ ਸ਼ੁਰੂ ਹੋਇਆ, ਇੱਕ ਪੁਆਇੰਟ ਪੰਤਾਲੀ ਤੇ ਚੌਂਤੀ ਲੱਖ ਦੇ ਕਰੀਬ,
ਕੱਢਿਆ।
ਪੈਂਤੀ
ਪੈਂਤੀ ਲੱਖ ਦੇ ਕਰੀਬ ਜਿਹੜਾ ਇਹ ਤੇ ਲਾਗਤ ਆਉਣੀ ਹੈ। ਔਰ ਬਹੁਤ ਪਿਛਲੇ ਕਈ ਸਾਲਾਂ ਤੋਂ, ਮੇਰਾ ਖਿਆਲ ਹੈ ਮਾਮਾ ਕਿੰਨੀ ਕੁ ਦੇਰ ਹੋ ਗਈ ਇਸ ਸੜਕ ਨੂੰ ਬਣੀ ਨੂੰ?
ਅਠਾਨਵੇਂ ਨੜਿਨਵੇਂ
ਅਠਾਨਵੇਂ ਤੋਂ ਬਾਅਦ ਇਹ ਪਹਿਲੀ ਵਾਰੀ ਲੁੱਕ ਬਜਰੀ ਪਈ ਹੈ ਔਰ ਪਿੰਡ ਵਾਲਿਆਂ ਦੀ ਬਹੁਤ ਲੰਬੀ ਮੰਗ ਸੀਗੀ, ਕਿਉਂਕਿ ਹੰਡੇਸਰੇ ਤੋਂ ਨਗਲੇ ਜਾਣ ਵਾਲੇ ਲੋਕਾਂ ਨੂੰ ਸੜਕ ਤੇ ਬਹੁਤ ਧੱਕੇ ਖਾਣੇ ਪੈਂਦੇ ਸੀ। ਇਸ ਕਰਕੇ ਪਿੰਡ ਨੂੰ ਸੁਗਾਤ ਹੀ ਹੈ ਔਰ ਬਾਕੀ ਰਹਿੰਦੀਆਂ ਸੜਕਾਂ ਵੀ ਹਲਕੇ ਦੀਆਂ ਮਾਰਚ ਤੋਂ ਪਹਿਲਾਂ ਪਹਿਲਾਂ ਸਾਰੀਆਂ ਪੂਰੀਆਂ ਕਰਕੇ ਦਿੱਤੀਆਂ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਸਾਨੂੰ ਮਾਣ ਹੈ ਜੀ ਆਪ ਤੇ, ਇੰਨੀ ਲੰਬੀ ਮੰਗ ਆਪਨੇ ਪੂਰੀ ਕੀਤੀ ਹੈ, ਆਪਦਾ ਬਹੁਤ
ਕੁਛ ਨਹੀਂ ਯਾਰ, ਮੈਂ ਤਾਂ ਲੇਟ ਹੋ ਗਿਆ ਬਾਈ, ਪਿੱਛੇ ਹੋਣਾ ਤਾਂ ਤੋਂ ਅਸੀਂ ਆਪ ਲੇਟ ਹੋ ਗਏ ਕਾਫੀ ਨਾ ਪਿੱਛੇ।
ਜਦੋਂ ਗ੍ਰਿਡ ਬਣਿਆ ਤਾਂ ਜੀ ਉਸ ਟਾਈਮ ਦੀ ਬਣੀ ਹੋਈ ਹੈ। ਉਸ ਤੋਂ ਬਾਅਦ ਰੋੜਾ
ਬਸ ਆਪ ਹੀ ਨੇ
ਕੋਈ ਗੱਲ
ਹੀ ਚੁਭ ਰਿਹਾ ਤਾ।
ਆਪ ਹੀ ਨੇ ਝੰਡਾ
ਰੋਡ
ਇਹ ਅ, ਅ, ਅੱਜ ਹੰਡੇਸਰੇ ਤੋਂ ਨਗਲਾ ਜਿਹੜਾ ਸੜਕ ਦੇ ਉੱਪਰ ਆ ਲੁੱਕ ਪਾਉਣ ਦਾ ਜਿਹੜਾ ਕੰਮ ਸ਼ੁਰੂ ਹੋਇਆ, ਇੱਕ ਪੁਆਇੰਟ ਪੰਤਾਲੀ ਤੇ ਚੌਂਤੀ ਲੱਖ ਦੇ ਕਰੀਬ,
ਕੱਢਿਆ।
ਪੈਂਤੀ।
ਪੈਂਤੀ ਲੱਖ ਦੇ ਕਰੀਬ ਜਿਹੜਾ ਇਹ ਤੇ ਲਾਗਤ ਆਉਣੀ ਹੈ। ਔਰ ਬਹੁਤ ਪਿਛਲੇ ਕਈ ਸਾਲਾਂ ਤੋਂ, ਮੇਰਾ ਖਿਆਲ ਹੈ ਮਾਮਾ ਕਿੰਨੀ ਕੁ ਦੇਰ ਹੋ ਗਈ ਇਸ ਸੜਕ ਨੂੰ ਬਣੀ ਨੂੰ?
ਅਠਾਨਵੇਂ ਨੜਿਨਵੇਂ
ਅਠਾਨਵੇਂ ਤੋਂ ਬਾਅਦ ਇਹ ਪਹਿਲੀ ਵਾਰੀ ਲੁੱਕ ਬਜਰੀ ਪਈ ਹੈ ਔਰ ਪਿੰਡ ਵਾਲਿਆਂ ਦੀ ਬਹੁਤ ਲੰਬੀ ਮੰਗ ਸੀਗੀ, ਕਿਉਂਕਿ ਹੰਡੇਸਰੇ ਤੋਂ ਨਗਲੇ ਜਾਣ ਵਾਲੇ ਲੋਕਾਂ ਨੂੰ ਸੜਕ ਤੇ ਬਹੁਤ ਧੱਕੇ ਖਾਣੇ ਪੈਂਦੇ ਸੀ। ਇਸ ਕਰਕੇ ਪਿੰਡ ਨੂੰ ਸੁਗਾਤ ਹੀ ਹੈ ਔਰ ਬਾਕੀ ਰਹਿੰਦੀਆਂ ਸੜਕਾਂ ਵੀ ਹਲਕੇ ਦੀਆਂ ਮਾਰਚ ਤੋਂ ਪਹਿਲਾਂ ਪਹਿਲਾਂ ਸਾਰੀਆਂ ਪੂਰੀਆਂ ਕਰਕੇ ਦਿੱਤੀਆਂ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਸਾਨੂੰ ਮਾਣ ਹੈ ਜੀ ਆਪ ਤੇ, ਇੰਨੀ ਲੰਬੀ ਮੰਗ ਆਪਨੇ ਪੂਰੀ ਕੀਤੀ ਹੈ, ਆਪਦਾ ਬਹੁਤ
ਕੁਛ ਨਹੀਂ ਯਾਰ, ਮੈਂ ਤਾਂ ਲੇਟ ਹੋ ਗਿਆ ਬਾਈ, ਪਿੱਛੇ ਹੋਣਾ ਤਾਂ ਤੋਂ ਅਸੀਂ ਆਪ ਲੇਟ ਹੋ ਗਏ ਕਾਫੀ ਨਾ ਪਿੱਛੇ।
ਜਦੋਂ ਗ੍ਰਿਡ ਬਣਿਆ ਤਾਂ ਜੀ ਉਸ ਟਾਈਮ ਦੀ ਬਣੀ ਹੋਈ ਹੈ। ਉਸ ਤੋਂ ਬਾਅਦ
ਬਸ ਆਪ ਹੀ ਨੇ
ਕੋਈ ਗੱਲ
ਰੋੜਾ ਹੀ ਚੁਭ ਰਿਹਾ ਤਾ।
ਆਪ ਹੀ ਨੇ ਝੰਡਾ
ਰੋਡ
ਇਹ ਅੱਜ ਹੰਡੇਸਰੇ ਤੋਂ ਨਗਲਾ ਜਿਹੜਾ ਸੜਕ ਦੇ ਉੱਪਰ ਆ ਲੁੱਕ ਪਾਉਣ ਦਾ ਜਿਹੜਾ ਕੰਮ ਸ਼ੁਰੂ ਹੋਇਆ, ਇੱਕ ਪੁਆਇੰਟ ਪੰਤਾਲੀ ਤੇ ਚੌਂਤੀ ਲੱਖ ਦੇ ਕਰੀਬ,
ਗੱਡਿਆ।
ਪੈਂਤੀ
ਪੈਂਤੀ ਲੱਖ ਦੇ ਕਰੀਬ ਜਿਹੜਾ ਇਹ ਤੇ ਲਾਗਤ ਆਉਣੀ ਹੈ। ਔਰ ਬਹੁਤ ਪਿਛਲੇ ਕਈ ਸਾਲਾਂ ਤੋਂ, ਮੇਰਾ ਖਿਆਲ ਹੈ ਮਾਮਾ ਕਿੰਨੀ ਦੇਰ ਹੋ ਗਈ ਇਸ ਸੜਕ ਨੂੰ ਬਣੀ ਨੂੰ?
ਅਠਾਨਵੇਂ ਨੜਿਨਵੇਂ ਚ
ਅਠਾਨਵੇਂ ਤੋਂ ਬਾਅਦ ਇਹ ਪਹਿਲੀ ਵਾਰੀ ਲੁੱਕ ਬਜਰੀ ਪਈ ਹੈ ਔਰ ਪਿੰਡ ਵਾਲਿਆਂ ਦੀ ਬਹੁਤ ਲੰਬੀ ਮੰਗ ਸੀਗੀ, ਕਿਉਂਕਿ ਹੰਡੇਸਰੇ ਤੋਂ ਨਗਲੇ ਜਾਣ ਵਾਲੇ ਲੋਕਾਂ ਨੂੰ ਸੜਕ ਤੇ ਬਹੁਤ ਧੱਕੇ ਖਾਣੇ ਪੈਂਦੇ ਸੀ। ਇਸ ਕਰਕੇ ਪਿੰਡ ਨੂੰ ਸੁਗਾਤ ਹੀ ਹੈ ਔਰ ਬਾਕੀ ਰਹਿੰਦੀਆਂ ਸੜਕਾਂ ਵੀ ਹਲਕੇ ਦੀਆਂ ਮਾਰਚ ਤੋਂ ਪਹਿਲਾਂ ਪਹਿਲਾਂ ਸਾਰੀਆਂ ਪੂਰੀਆਂ ਕਰਕੇ ਦਿੱਤੀਆਂ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਸਾਨੂੰ ਮਾਣ ਹੈ ਜੀ ਆਪ ਤੇ, ਇੰਨੀ ਲੰਬੀ ਮੰਗ ਆਪਨੇ ਪੂਰੀ ਕੀਤੀ ਹੈ, ਆਪਦਾ ਬਹੁਤ
ਕੁਛ ਨਹੀਂ ਯਾਰ, ਮੈਂ ਤਾਂ ਲੇਟ ਹੋ ਗਿਆ ਬਾਈ, ਪਿੱਛੇ ਹੋਣਾ ਤਾਂ ਤੋਂ ਅਸੀਂ ਆਪ ਲੇਟ ਹੋ ਗਏ ਕਾਫੀ ਨਾ ਪਿੱਛੇ।
ਜਦੋਂ ਗ੍ਰਿਡ ਬਣਿਆ ਤਾਂ ਜੀ ਉਸ ਟਾਈਮ ਦੀ ਬਣੀ ਹੋਈ ਹੈ। ਉਸ ਤੋਂ ਬਾਅਦ ਰੋੜਾ
ਬਸ ਆਪ ਹੀ ਨੇ
ਕੋਈ ਗੱਲ
ਹੀ ਚੁਭ ਰਿਹਾ ਤਾ।
ਆਪ ਹੀ ਨੇ ਝੰਡਾ
ਰੋਡ
ਇਹ ਅੱਜ ਹੰਡੇਸਰੇ ਤੋਂ ਨਗਲਾ ਜਿਹੜਾ ਸੜਕ ਦੇ ਉੱਪਰ ਆ ਲੁੱਕ ਪਾਉਣ ਦਾ ਜਿਹੜਾ ਕੰਮ ਸ਼ੁਰੂ ਹੋਇਆ, ਇੱਕ ਪੁਆਇੰਟ ਪੰਤਾਲੀ ਤੇ ਚੌਂਤੀ ਲੱਖ ਦੇ ਕਰੀਬ,
ਗੱਡਿਆ।
ਪੈਂਤੀ
ਪੈਂਤੀ ਲੱਖ ਦੇ ਕਰੀਬ ਜਿਹੜਾ ਇਹ ਤੇ ਲਾਗਤ ਆਉਣੀ ਹੈ। ਔਰ ਬਹੁਤ ਪਿਛਲੇ ਕਈ ਸਾਲਾਂ ਤੋਂ, ਮੇਰਾ ਖਿਆਲ ਹੈ ਮਾਮਾ ਕਿੰਨੀ ਦੇਰ ਹੋ ਗਈ ਇਸ ਸੜਕ ਨੂੰ ਬਣੀ ਨੂੰ?
ਅਠਾਨਵੇਂ ਨੜਿਨਵੇਂ ਚ
ਅਠਾਨਵੇਂ ਤੋਂ ਬਾਅਦ ਇਹ ਪਹਿਲੀ ਵਾਰੀ ਲੁੱਕ ਬਜਰੀ ਪਈ ਹੈ ਔਰ ਪਿੰਡ ਵਾਲਿਆਂ ਦੀ ਬਹੁਤ ਲੰਬੀ ਮੰਗ ਸੀਗੀ, ਕਿਉਂਕਿ ਹੰਡੇਸਰੇ ਤੋਂ ਨਗਲੇ ਜਾਣ ਵਾਲੇ ਲੋਕਾਂ ਨੂੰ ਸੜਕ ਤੇ ਬਹੁਤ ਧੱਕੇ ਖਾਣੇ ਪੈਂਦੇ ਸੀ। ਇਸ ਕਰਕੇ ਪਿੰਡ ਨੂੰ ਸੁਗਾਤ ਹੀ ਹੈ ਔਰ ਬਾਕੀ ਰਹਿੰਦੀਆਂ ਸੜਕਾਂ ਵੀ ਹਲਕੇ ਦੀਆਂ ਮਾਰਚ ਤੋਂ ਪਹਿਲਾਂ ਪਹਿਲਾਂ ਸਾਰੀਆਂ ਪੂਰੀਆਂ ਕਰਕੇ ਦਿੱਤੀਆਂ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਸਾਨੂੰ ਮਾਣ ਹੈ ਜੀ ਆਪ ਤੇ, ਇੰਨੀ ਲੰਬੀ ਮੰਗ ਆਪਨੇ ਪੂਰੀ ਕੀਤੀ ਹੈ, ਆਪਦਾ ਬਹੁਤ
ਕੁਛ ਨਹੀਂ ਯਾਰ, ਮੈਂ ਤਾਂ ਲੇਟ ਹੋ ਗਿਆ ਬਾਈ, ਪਿੱਛੇ ਹੋਣਾ ਤਾਂ ਤੋਂ ਅਸੀਂ ਆਪ ਲੇਟ ਹੋ ਗਏ ਕਾਫੀ ਨਾ ਪਿੱਛੇ।
ਜਦੋਂ ਗ੍ਰਿਡ ਬਣਿਆ ਤਾਂ ਜੀ ਉਸ ਟਾਈਮ ਦੀ ਬਣੀ ਹੋਈ ਹੈ। ਉਸ ਤੋਂ ਬਾਅਦ ਰੋੜਾ
ਬਸ ਆਪ ਹੀ ਨੇ
ਕੋਈ ਗੱਲ
ਹੀ ਚੁਭ ਰਿਹਾ ਤਾ।
ਆਪ ਹੀ ਨੇ ਝੰਡਾ
ਰੋਡ
ਇਹ ਅੱਜ ਹੰਡੇਸਰੇ ਤੋਂ ਨਗਲਾ ਜਿਹੜਾ ਸੜਕ ਦੇ ਉੱਪਰ ਆ ਲੁੱਕ ਪਾਉਣ ਦਾ ਜਿਹੜਾ ਕੰਮ ਸ਼ੁਰੂ ਹੋਇਆ, ਇੱਕ ਪੁਆਇੰਟ ਪੰਤਾਲੀ ਤੇ ਚੌਂਤੀ ਲੱਖ ਦੇ ਕਰੀਬ,
ਗੱਡਿਆ।
ਪੈਂਤੀ
ਪੈਂਤੀ ਲੱਖ ਦੇ ਕਰੀਬ ਜਿਹੜਾ ਇਹ ਤੇ ਲਾਗਤ ਆਉਣੀ ਹੈ। ਔਰ ਬਹੁਤ ਪਿਛਲੇ ਕਈ ਸਾਲਾਂ ਤੋਂ, ਮੇਰਾ ਖਿਆਲ ਹੈ ਮਾਮਾ ਕਿੰਨੀ ਦੇਰ ਹੋ ਗਈ ਇਸ ਸੜਕ ਨੂੰ ਬਣੀ ਨੂੰ?
ਅਠਾਨਵੇਂ ਨੜਿਨਵੇਂ ਚ
ਅਠਾਨਵੇਂ ਤੋਂ ਬਾਅਦ ਇਹ ਪਹਿਲੀ ਵਾਰੀ ਲੁੱਕ ਬਜਰੀ ਪਈ ਹੈ ਔਰ ਪਿੰਡ ਵਾਲਿਆਂ ਦੀ ਬਹੁਤ ਲੰਬੀ ਮੰਗ ਸੀਗੀ, ਕਿਉਂਕਿ ਹੰਡੇਸਰੇ ਤੋਂ ਨਗਲੇ ਜਾਣ ਵਾਲੇ ਲੋਕਾਂ ਨੂੰ ਸੜਕ ਤੇ ਬਹੁਤ ਧੱਕੇ ਖਾਣੇ ਪੈਂਦੇ ਸੀ। ਇਸ ਕਰਕੇ ਪਿੰਡ ਨੂੰ ਸੁਗਾਤ ਹੀ ਹੈ ਔਰ ਬਾਕੀ ਰਹਿੰਦੀਆਂ ਸੜਕਾਂ ਵੀ ਹਲਕੇ ਦੀਆਂ ਮਾਰਚ ਤੋਂ ਪਹਿਲਾਂ ਪਹਿਲਾਂ ਸਾਰੀਆਂ ਪੂਰੀਆਂ ਕਰਕੇ ਦਿੱਤੀਆਂ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਸਾਨੂੰ ਮਾਣ ਹੈ ਜੀ ਆਪ ਤੇ, ਇੰਨੀ ਲੰਬੀ ਮੰਗ ਆਪਨੇ ਪੂਰੀ ਕੀਤੀ ਹੈ, ਆਪਦਾ ਬਹੁਤ
ਕੁਛ ਨਹੀਂ ਯਾਰ, ਮੈਂ ਤਾਂ ਲੇਟ ਹੋ ਗਿਆ ਬਾਈ, ਪਿੱਛੇ ਹੋਣਾ ਤਾਂ ਤੋਂ ਅਸੀਂ ਆਪ ਲੇਟ ਹੋ ਗਏ ਕਾਫੀ ਨਾ ਪਿੱਛੇ।
ਜਦੋਂ ਗ੍ਰਿਡ ਬਣਿਆ ਤਾਂ ਜੀ ਉਸ ਟਾਈਮ ਦੀ ਬਣੀ ਹੋਈ ਹੈ। ਉਸ ਤੋਂ ਬਾਅਦ ਰੋੜਾ
ਬਸ ਆਪ ਹੀ ਨੇ
ਕੋਈ ਗੱਲ
ਹੀ ਚੁਭ ਰਿਹਾ ਤਾ।
ਆਪ ਹੀ ਨੇ ਝੰਡਾ
ਰੋਡ
ਇਹ ਅੱਜ ਹੰਡੇਸਰੇ ਤੋਂ ਨਗਲਾ ਜਿਹੜਾ ਸੜਕ ਦੇ ਉੱਪਰ ਆ ਲੁੱਕ ਪਾਉਣ ਦਾ ਜਿਹੜਾ ਕੰਮ ਸ਼ੁਰੂ ਹੋਇਆ, ਇੱਕ ਪੁਆਇੰਟ ਪੰਤਾਲੀ ਤੇ ਚੌਂਤੀ ਲੱਖ ਦੇ ਕਰੀਬ,
ਗੱਡਿਆ।
ਪੈਂਤੀ
ਪੈਂਤੀ ਲੱਖ ਦੇ ਕਰੀਬ ਜਿਹੜਾ ਇਹ ਤੇ ਲਾਗਤ ਆਉਣੀ ਹੈ। ਔਰ ਬਹੁਤ ਪਿਛਲੇ ਕਈ ਸਾਲਾਂ ਤੋਂ, ਮੇਰਾ ਖਿਆਲ ਹੈ ਮਾਮਾ ਕਿੰਨੀ ਦੇਰ ਹੋ ਗਈ ਇਸ ਸੜਕ ਨੂੰ ਬਣੀ ਨੂੰ?
ਅਠਾਨਵੇਂ ਨੜਿਨਵੇਂ ਚ
ਅਠਾਨਵੇਂ ਤੋਂ ਬਾਅਦ ਇਹ ਪਹਿਲੀ ਵਾਰੀ ਲੁੱਕ ਬਜਰੀ ਪਈ ਹੈ ਔਰ ਪਿੰਡ ਵਾਲਿਆਂ ਦੀ ਬਹੁਤ ਲੰਬੀ ਮੰਗ ਸੀਗੀ, ਕਿਉਂਕਿ ਹੰਡੇਸਰੇ ਤੋਂ ਨਗਲੇ ਜਾਣ ਵਾਲੇ ਲੋਕਾਂ ਨੂੰ ਸੜਕ ਤੇ ਬਹੁਤ ਧੱਕੇ ਖਾਣੇ ਪੈਂਦੇ ਸੀ। ਇਸ ਕਰਕੇ ਪਿੰਡ ਨੂੰ ਸੁਗਾਤ ਹੀ ਹੈ ਔਰ ਬਾਕੀ ਰਹਿੰਦੀਆਂ ਸੜਕਾਂ ਵੀ ਹਲਕੇ ਦੀਆਂ ਮਾਰਚ ਤੋਂ ਪਹਿਲਾਂ ਪਹਿਲਾਂ ਸਾਰੀਆਂ ਪੂਰੀਆਂ ਕਰਕੇ ਦਿੱਤੀਆਂ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਸਾਨੂੰ ਮਾਣ ਹੈ ਜੀ ਆਪ ਤੇ, ਇੰਨੀ ਲੰਬੀ ਮੰਗ ਆਪਨੇ ਪੂਰੀ ਕੀਤੀ ਹੈ, ਆਪਦਾ ਬਹੁਤ
ਕੁਛ ਨਹੀਂ ਯਾਰ, ਮੈਂ ਤਾਂ ਲੇਟ ਹੋ ਗਿਆ ਬਾਈ, ਪਿੱਛੇ ਹੋਣਾ ਤਾਂ ਤੋਂ ਅਸੀਂ ਆਪ ਲੇਟ ਹੋ ਗਏ ਕਾਫੀ ਨਾ ਪਿੱਛੇ।
ਜਦੋਂ ਗ੍ਰਿਡ ਬਣਿਆ ਤਾਂ ਜੀ ਉਸ ਟਾਈਮ ਦੀ ਬਣੀ ਹੋਈ ਹੈ। ਉਸ ਤੋਂ ਬਾਅਦ
ਬਸ ਆਪ ਹੀ ਨੇ
ਕੋਈ ਗੱਲ
ਰੋੜਾ ਹੀ ਜੁੜਿਆ ਤਾ।
ਆਪ ਹੀ ਨੇ ਝੰਡਾ
ਰੋਡ
ਇਹ ਅ, ਅ, ਅੱਜ ਹੰਡੇਸਰੇ ਤੋਂ ਨਗਲਾ ਜਿਹੜਾ ਸੜਕ ਦੇ ਉੱਪਰ ਆ ਲੁੱਕ ਪਾਉਣ ਦਾ ਜਿਹੜਾ ਕੰਮ ਸ਼ੁਰੂ ਹੋਇਆ, ਇੱਕ ਪੁਆਇੰਟ ਪੰਤਾਲੀ ਤੇ ਚੌਂਤੀ ਲੱਖ ਦੇ ਕਰੀਬ,
ਕੱਢਿਆ।
ਪੈਂਤੀ ਪੈਂਤੀ
ਪੈਂਤੀ ਲੱਖ ਦੇ ਕਰੀਬ ਜਿਹੜਾ ਇਹ ਤੇ ਲਾਗਤ ਆਉਣੀ ਹੈ। ਔਰ ਬਹੁਤ ਪਿਛਲੇ ਕਈ ਸਾਲਾਂ ਤੋਂ, ਮੇਰਾ ਖਿਆਲ ਹੈ ਮਾਮਾ ਕਿੰਨੀ ਕੁ ਦੇਰ ਹੋ ਗਈ ਇਹ ਸੜਕ ਨੂੰ ਬਣੀ ਨੂੰ?
ਅਠਾਨਵੇਂ ਨੜਿਨਵੇਂ
ਅਠਾਨਵੇਂ ਤੋਂ ਬਾਅਦ ਇਹ ਪਹਿਲੀ ਵਾਰੀ ਲੁੱਕ ਬਜਰੀ ਪਈ ਹੈ। ਔਰ ਪਿੰਡ ਵਾਲਿਆਂ ਦੀ ਬਹੁਤ ਲੰਬੀ ਮੰਗ ਸੀਗੀ, ਕਿਉਂਕਿ ਹੰਡੇਸਰੇ ਤੋਂ ਨਗਲੇ ਜਾਣ ਵਾਲੇ ਲੋਕਾਂ ਨੂੰ ਸੜਕ ਤੇ ਬਹੁਤ ਧੱਕੇ ਖਾਣੇ ਪੈਂਦੇ ਸੀ। ਇਸ ਕਰਕੇ ਪਿੰਡ ਨੂੰ ਸੁਗਾਤ ਹੀ ਹੈ ਔਰ ਬਾਕੀ ਰਹਿੰਦੀਆਂ ਸੜਕਾਂ ਵੀ ਹਲਕੇ ਦੀਆਂ ਮਾਰਚ ਤੋਂ ਪਹਿਲਾਂ ਪਹਿਲਾਂ ਸਾਰੀਆਂ ਪੂਰੀਆਂ ਕਰਕੇ ਦਿੱਤੀਆਂ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਸਾਨੂੰ ਮਾਣ ਹੈ ਜੀ ਆਪ ਤੇ, ਇੰਨੀ ਲੰਬੀ ਮੰਗ ਆਪਨੇ ਪੂਰੀ ਕੀਤੀ ਹੈ, ਆਪਦਾ ਬਹੁਤ
ਕੁਛ ਨਹੀਂ ਯਾਰ, ਮੈਂ ਤਾਂ ਲੇਟ ਹੋ ਗਿਆ ਬਾਈ, ਪਿੱਛੇ ਹੋਣਾ ਤਾਂ ਤੋਂ ਅਸੀਂ ਆਪ ਲੇਟ ਹੋ ਗਏ ਕਾਫੀ ਨਾ ਪਿੱਛੇ।
ਜਦੋਂ ਗ੍ਰਿਡ ਬਣਿਆ ਤਾਂ ਜੀ ਉਸ ਟਾਈਮ ਦੀ ਬਣੀ ਹੋਈ ਹੈ। ਉਸ ਤੋਂ ਬਾਅਦ ਰੋੜਾ
ਬਸ ਆਪ ਹੀ ਨੇ
ਕੋਈ ਗੱਲ
ਹੀ ਜੁੜਿਆ ਤਾ।
ਆਪ ਹੀ ਨੇ ਝੰਡਾ
ਰੋਡ
ਇਹ ਅ, ਅ, ਅੱਜ ਹੰਡੇਸਰੇ ਤੋਂ ਨਗਲਾ ਜਿਹੜਾ ਸੜਕ ਦੇ ਉੱਪਰ ਆ ਲੁੱਕ ਪਾਉਣ ਦਾ ਜਿਹੜਾ ਕੰਮ ਸ਼ੁਰੂ ਹੋਇਆ, ਇੱਕ ਪੁਆਇੰਟ ਪੰਤਾਲੀ ਤੇ ਚੌਂਤੀ ਲੱਖ ਦੇ ਕਰੀਬ,
ਕੱਢਿਆ।
ਪੈਂਤੀ ਪੈਂਤੀ।
ਪੈਂਤੀ ਲੱਖ ਦੇ ਕਰੀਬ ਜਿਹੜਾ ਇਹ ਤੇ ਲਾਗਤ ਆਉਣੀ ਹੈ। ਔਰ ਬਹੁਤ ਪਿਛਲੇ ਕਈ ਸਾਲਾਂ ਤੋਂ, ਮੇਰਾ ਖਿਆਲ ਹੈ ਮਾਮਾ ਕਿੰਨੀ ਕੁ ਦੇਰ ਹੋ ਗਈ ਇਹ ਸੜਕ ਨੂੰ ਬਣੀ ਨੂੰ?
ਅਠਾਨਵੇਂ ਨੜਿਨਵੇਂ
ਅਠਾਨਵੇਂ ਤੋਂ ਬਾਅਦ ਇਹ ਪਹਿਲੀ ਵਾਰੀ ਲੁੱਕ ਬਜਰੀ ਪਈ ਹੈ। ਔਰ ਪਿੰਡ ਵਾਲਿਆਂ ਦੀ ਬਹੁਤ ਲੰਬੀ ਮੰਗ ਸੀਗੀ, ਕਿਉਂਕਿ ਹੰਡੇਸਰੇ ਤੋਂ ਨਗਲੇ ਜਾਣ ਵਾਲੇ ਲੋਕਾਂ ਨੂੰ ਸੜਕ ਤੇ ਬਹੁਤ ਧੱਕੇ ਖਾਣੇ ਪੈਂਦੇ ਸੀ। ਇਸ ਕਰਕੇ ਪਿੰਡ ਨੂੰ ਸੁਗਾਤ ਹੀ ਹੈ ਔਰ ਬਾਕੀ ਰਹਿੰਦੀਆਂ ਸੜਕਾਂ ਵੀ ਹਲਕੇ ਦੀਆਂ ਮਾਰਚ ਤੋਂ ਪਹਿਲਾਂ ਪਹਿਲਾਂ ਸਾਰੀਆਂ ਪੂਰੀਆਂ ਕਰਕੇ ਦਿੱਤੀਆਂ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਸਾਨੂੰ ਮਾਣ ਹੈ ਜੀ ਆਪ ਤੇ, ਇੰਨੀ ਲੰਬੀ ਮੰਗ ਆਪਨੇ ਪੂਰੀ ਕੀਤੀ ਹੈ, ਆਪਦਾ ਬਹੁਤ
ਕੁਛ ਨਹੀਂ ਯਾਰ, ਮੈਂ ਤਾਂ ਲੇਟ ਹੋ ਗਿਆ ਬਾਈ, ਪਿੱਛੇ ਹੋਣਾ ਤਾਂ ਤੋਂ ਅਸੀਂ ਆਪ ਲੇਟ ਹੋ ਗਏ ਕਾਫੀ ਨਾ ਪਿੱਛੇ।
ਜਦੋਂ ਗ੍ਰਿਡ ਬਣਿਆ ਤਾਂ ਜੀ ਉਸ ਟਾਈਮ ਦੀ ਬਣੀ ਹੋਈ ਹੈ। ਉਸ ਤੋਂ ਬਾਅਦ ਰੋੜਾ
ਬਸ ਆਪ ਹੀ ਨੇ
ਕੋਈ ਗੱਲ
ਹੀ ਜੁੜਿਆ ਤਾ।
ਆਪ ਹੀ ਨੇ ਝੰਡਾ
ਰੋਡ।
ਇਹ।
ਕੱਢਿਆ।